ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਤੇ ਇਧਰ ਮੰਡ ਏਰੀਆ ਨਗਰ ਕੋਟ ਬੁੱਢਾ ਇੱਥੇ ਆਏ ਹਾਂ। ਇੱਥੋਂ ਦੇ ਜਿਹੜੇ ਪਤਵੰਤੇ ਸੀ, ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਇਲਾਕੇ ਦਾ ਬਹੁਤ ਨੁਕਸਾਨ ਹੋਇਆ ਤੇ ਦਾਸ ਜਥੇ ਨੂੰ ਲੈ ਕੇ ਇੱਥੇ ਆਇਆ, ਸਾਰਾ ਦੇਖਿਆ ਤੇ ਜਿੱਥੇ ਹੋਰ ਸਾਰੇ ਜਥੇਬੰਦੀਆਂ, ਕਿਉਂਕਿ ਹੋਰ ਇਲਾਕੇ ਵਿੱਚ ਪੰਜਾਬ ਵਿੱਚ ਜਗ੍ਹਾ ਜਗ੍ਹਾ ਬਹੁਤ ਨੁਕਸਾਨ ਹੋਇਆ ਤੇ ਸਾਰੀਆਂ ਸੰਗਤਾਂ, ਖਾਸ ਜਿਹੜੇ ਮਹਾਂਪੁਰਸ਼, ਜਥੇਬੰਦੀਆਂ ਹੋਰ ਸਾਰੇ ਲੱਗੇ ਹੋਏ ਆ ਤੇ ਇਹ ਇਲਾਕਾ ਜੇ ਰਹਿੰਦਾ ਆ, ਇਹਦੇ ਰਾਸ਼ਨ ਪਾਣੀ ਤੇ ਦੂਸਰੇ ਪਾਸੇ ਬਹੁਤ ਗਿਆ, ਪਰ ਆਹ ਜਿਹੜਾ ਨੁਕਸਾਨ ਹੈ ਵੇਖੋ, ਕੋਈ ਪਤਾ ਹੀ ਨਹੀਂ ਲੱਗਦਾ ਵੀ ਕੋਈ ਫਸਲ ਕਦੇ ਬੀਜੀ ਸੀ, ਕਿਤੇ ਪਾਣੀ ਖੜ੍ਹਾ ਆ, ਕਿਤੇ ਰੇਤਾ ਆ, ਕਿਤੇ ਤਬਾਹੀ ਹੈ। ਤੇ ਮੇਰੀ ਸਮੁੱਚੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੰਨੀਆਂ ਵੀ ਜਥੇਬੰਦੀਆਂ, ਕਿ ਇਸ ਇਲਾਕੇ ਦਾ, ਮੈਂ ਇੱਥੇ ਕੋਟ ਬੁੱਢਾ ਨਗਰ ਆ ਤੇ ਆਹ ਤੇ ਜ਼ਮੀਨਾਂ ਦੀਆਂ ਮੁੱਲ ਲਈਆਂ ਹੋਈਆਂ ਨੇ, ਖਰਾਬ ਆ। ਵੈਸੇ ਦੋ ਪਾਸੇ ਆ, ਸਤਲੁਜ ਤੇ ਬਿਆਸ ਇਕੱਠਾ ਵਗਦਾ। ਇਸ ਏਰੀਏ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਤੇ ਸਾਰੇ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਪੀਟੀਸੀ ਦੇ ਰਾਹੀਂ ਕਿ ਆਪ ਜੀ ਇੱਥੇ ਵੀ ਜ਼ਰੂਰ ਇਹਨਾਂ ਨੂੰ ਬੀਜ ਦੀ ਤੇ ਖਾਦ ਦੀ ਤੇ ਡੀਜ਼ਲ ਦੀ ਲੋੜ ਆ, ਇਹ ਸੇਵਾ ਆਪਾਂ ਕਰਨੀ ਹੈ। ਸਾਡੇ ਕੋਲੋਂ ਵੀ ਜਿੰਨੀ ਹੋਏਗੀ ਸੇਵਾ ਅਸੀਂ ਵੀ ਕਰਾਂਗੇ। ਹੋਰ ਸਾਰੇ ਮਹਾਂਪੁਰਸ਼ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਨਾ ਭਾਈ ਆਪਣਾ
ਰਿਸ਼ਪਾਲ ਸਿੰਘ ਜੀ ਕੋਟ ਬੁੱਢੇ ਤੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਲਖਵੀਰ ਸਿੰਘ ਜੀ ਲਤਵਾੜਾ ਸਾਹਿਬ ਵਾਲੇ ਅੱਜ ਸਾਡੇ ਨਗਰ ਵਿੱਚ ਪਹੁੰਚੇ ਨੇ। ਇਸ ਨਗਰ ਦਾ ਤਕਰੀਬਨ ਜਿਹੜਾ ਉਹ ਛੇ ਸੌ ਕਿੱਲੇ ਦੇ ਆਸ-ਪਾਸ ਏਰੀਆ ਹੈ, ਜਿਹਦੇ ਵਿੱਚ ਮਣ ਤੋਂ ਥੱਲੇ ਦਰਿਆ ਦੇ ਕੰਢੇ ਤੇ ਜਿਹੜਾ ਤਕਰੀਬਨ ਦੋ ਸੌ ਸਵਾ ਦੋ ਸੌ ਏਕੜ ਜਿਹੜਾ ਰੇਤ ਪਈ ਹੈ, ਜਿਹਦੇ ਵਿੱਚ ਉਹਦੀ ਨਾਲੇ ਬਣੇ ਨੇ, ਉਹ ਏਰੀਆ ਖਰਾਬ ਹੋਇਆ। ਸਾਡੀ ਪੂਰੇ ਨਗਰ ਵੱਲੋਂ ਬੇਨਤੀ ਹੈ ਵੀ ਸਮੁੱਚੀਆਂ ਜਥੇਬੰਦੀਆਂ ਇਸ ਪਿੰਡ ਨੂੰ ਬਾਬਾ ਜੀ ਦੇ ਰਾਹੀਂ ਅ, ਸਾਡੀ ਸੇਵਾ ਕਰਕੇ ਤੇ ਜਿਹੜਾ ਮਤਲਬ ਸਾਡੀਆਂ ਜ਼ਮੀਨਾਂ ਤੇ ਖੇ- ਅ, ਪੱਧਰ ਕੀਤੀਆਂ ਜਾਣ, ਤੇਲ, ਬੀਜ, ਖਾਦ ਪਹੁੰਚਦਾ ਕੀਤਾ ਜਾਵੇ।
ਕਿੰਨਾ ਕੁ ਨੁਕਸਾਨ ਜਿਹੜਾ ਇਹ ਲੋਕਾਂ ਦੀਆਂ ਜ਼ਮੀਨਾਂ ਰੁੜੀਆਂ ਤੇ ਕਿੰਨਾ ਕੁ ਜਿਹੜੀ ਰੇਤਾ ਇੱਥੇ ਪਈ ਹੋਈ ਹੈ?
ਤਕਰੀਬਨ ਜਿਹੜਾ ਸਵਾ ਕੁ ਦੋ ਸੌ ਏਕੜ ਜ਼ਮੀਨ ਹੈਗੀ ਹੈ, ਉਹਦੇ ਵਿੱਚ ਚਾਰ ਤੋਂ ਪੰਜ ਫੁੱਟ ਰੇਤਾ ਪਈ ਹੋਈ ਹੈ ਜੀ।
ਤੇ ਕੋਈ ਸਮਾਜ ਸੇਵੀ ਹੋਰ ਵੀ ਜਿਹੜੇ ਆਏ ਨੇ ਜਿਹਨਾਂ ਲੋਕ ਕੋਈ ਸੇਵਾ ਕੀਤੀ ਜਾ ਰਹੀ ਹੈ?
ਨਹੀਂ, ਅਜੇ ਤੱਕ ਕੋਈ ਵੀ ਸਮਾਜ ਸ- ਸੇਵੀ ਸੰਸਥਾ ਅੱਜ ਦੇ ਦਿਨ ਤੱਕ ਕੋਈ ਵੀ ਇੱਥੇ ਨਹੀਂ ਪਹੁੰਚੀ ਜੀ।
ਇਹ ਬਸ ਇਹੋ ਮਹਾਂਪੁਰਸ਼ ਪਹੁੰਚੇ ਹੋਏ ਨੇ?
ਹਾਂਜੀ, ਮਹਾਂਪੁਰਸ਼ ਪਹੁੰਚੇ ਨੇ ਜੀ। ਸੰਤ ਬਾਬਾ ਲਖਵੀਰ ਸਿੰਘ ਜੀ ਲਤਵਾੜਾ ਸਾਹਿਬ ਵਾਲੇ ਇਹ ਆਏ ਨੇ ਜੀ ਅੱਜ ਪਹਿਲੇ ਦਿਨ ਸਾਡੇ ਕੋਲ।
ਕੀ ਨਾਮ ਬਾਬਾ ਜੀ ਆਪਣਾ?
ਮੇਰਾ ਨਾਮ ਜਥੇਦਾਰ ਪ੍ਰਤਾਪ ਸਿੰਘ, ਨਗਰ ਕੋਟਬੁੱਢਾ। ਜੋ ਇਸ ਇਲਾਕੇ ਦੇ ਵਿੱਚ ਥਾੜ ਦੇ ਏਰੀਏ 'ਚ ਬੰਨ੍ਹ ਤੋਂ ਅੰਦਰ ਥੱਲੇ ਜੋ ਜ਼ਮੀਨਾਂ ਸਤਲੁਜ ਬਿਆਸ ਦੀਆਂ, ਇਹਨਾਂ ਵਿੱਚ ਰੇਤਾ ਪੈ ਕੇ ਬਹੁਤ ਜ਼ਿਆਦਾ ਤਬਾਹੀ ਹੋ ਗਈ ਆ। ਕਿਸੇ ਦੇ ਦਸ ਕਿੱਲੇ, ਕਿਸੇ ਦੇ ਪੰਜ ਕਿੱਲੇ, ਕਿਸੇ ਦੇ ਦੋ ਕਿੱਲੇ, ਸਾਰੇ ਹੀ ਬਰਬਾਦ ਹੋ ਚੁੱਕੇ ਆ। ਅਤੇ ਅਸੀਂ ਬੇਨਤੀ ਕਰਦੇ ਹਾਂ ਜਿੰਨੀਆਂ ਵੀ ਸੰਪਰਦਾਵਾਂ ਵੱਧ ਤੋਂ ਵੱਧ ਸੇਵਾ ਕਰ ਰਹੀਆਂ, ਇਸ ਇਲਾਕੇ ਵੱਲ ਵੀ ਧਿਆਨ ਕੀਤਾ ਜਾਵੇ, ਕਿਉਂਕਿ ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਆ ਉਹਨਾਂ ਦੀ ਵੀ ਬਹੁਤ ਹੀ ਜ਼ਿਆਦਾ ਤਬਾਹੀ ਹੋ ਚੁੱਕੀ ਆ। ਤੇ ਜ਼ਮੀਨਾਂ ਵਿੱਚ ਰੇਤਾ ਕਿਸੇ ਵਿੱਚ ਚਾਰ ਫੁੱਟ, ਕਿਸੇ 'ਚ ਸਾਢੇ ਚਾਰ ਫੁੱਟ, ਕਿਸੇ 'ਚ ਦੋ ਫੁੱਟ, ਕਿਸੇ 'ਚ ਇੱਕ ਫੁੱਟ, ਸਾਰੀਆਂ ਜ਼ਮੀਨਾਂ ਆਪ ਪੱਕ ਮਨ ਤੋਂ ਸਾਰੀਆਂ ਖਰਾਬ ਹੋ ਚੁੱਕੀਆਂ ਹਨ। ਅਸੀਂ ਸਾਰੀਆਂ ਸੰਪਰਦਾਵਾਂ ਨੂੰ, ਸਾਰੀਆਂ ਜਿੰਨੀਆਂ ਜਥੇਬੰਦੀਆਂ ਸੇਵਾ ਕਰ ਰਹੀਆਂ, ਬਹੁਤ ਵਡਭਾਗੇ ਆ। ਇਸ ਬੰਨੇ ਵੀ ਆਪਾਂ ਖਿਆਲ ਦੇਈਏ, ਇਹਨਾਂ ਦੀ ਕਣਕ ਬੀਜੀ ਜਾਵੇ, ਬੀਜ ਖਾਦ ਕੋਈ ਤੇਲ ਦੇ ਕੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਤੇ ਚੜ੍ਹਦੀ ਕਲਾ ਆ ਇਹਨਾਂ ਮਹਾਂਪੁਰਖਾਂ ਦੀ, ਬਹੁਤ ਚੜ੍ਹਦੀ ਕਲਾ ਜਿਨ੍ਹਾਂ ਨੇ ਆਣ ਕੇ ਇੱਥੇ ਸਾਥ ਦਿੱਤਾ ਤੇ ਸਾਨੂੰ ਵੇਖਿਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਬਾਬਾ ਜੀ ਆਪਣਾ ਜੀ?
ਮੈਂ ਜਹਦਰ ਭਗਵਾਨ ਸਿੰਘ।
ਕਿਹੜਾ ਪਿੰਡ ਹੈ ਜੀ?
ਕੋਟ ਬੁੱਢਾ।
ਅੱਛਾ, ਤੇ ਅੱਜ ਇਹ ਮਹਾਂਪੁਰਸ਼ ਇੱਥੇ ਆਏ ਨੇ, ਕੀ ਤੁਹਾਨੂੰ ਸਹਾਇਤਾ ਵੀ ਕਰਕੇ ਗਏ ਨੇ ਤੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹਨਾਂ ਮਹਾਂਪੁਰਸ਼ਾਂ ਗੜੀ ਬੇਨਤੀ ਕੀਤੀ ਸੀ ਕਿ ਮਹਾਰਾਜ ਸਾਡੇ ਇਲਾਕੇ ਵਿੱਚ ਰਾਸ਼ਨ ਤੇ ਬਹੁਤ ਆਇਆ, ਪਰ ਡੀਜ਼ਲ ਦੀ ਤੇ ਖਾਦ ਦੀ ਤੇ ਬੀਜ ਦੀ ਬਹੁਤ ਲੋੜ ਆ, ਕਿਉਂਕਿ ਸੰਗਤਾਂ ਜਿਹੜੀਆਂ ਵਾ ਬਹੁਤ ਗਰੀਬ ਬੰਦੇ ਆ, ਕਿਸੇ ਦੀ ਦੋ ਕਿੱਲੇ, ਕਿਸੇ ਦੀ ਕਿੱਲਾ, ਕਿਸੇ ਦੀ ਚਾਰ ਕਿੱਲੇ ਆ, ਉਹਨਾਂ ਵਿੱਚ ਵੀ ਰੇਤ ਪੈ ਗਈ ਆ, ਟਿੱਬੇ ਬਣੇ ਪਏ ਆ, ਪਾਣੀ ਵਿੱਚ ਵੇਖੋ ਵਗਣ ਡਿਆ ਵਾ, ਤੇ ਇਹਨਾਂ ਦੀ ਆਪਾਂ ਸਹਾਇਤਾ ਕੀਤੀ ਜਾਵੇ। ਇਹਨਾਂ ਮਹਾਂਪੁਰਸ਼ਾਂ ਨੇ ਬੇਨਤੀ ਮੰਨ ਕੇ ਆਏ ਆ ਤੇ ਸਾਰੀਆਂ ਸੰਪਰਦਾ ਨੂੰ ਮਹਾਂਪੁਰਸ਼ ਕਹਿਣ ਡਿਆ ਭਾਈ ਆਪਾਂ ਇੱਥੇ ਸੇਵਾ ਕਰੀਏ। ਤੇ ਇਹਨਾਂ ਗੜੀ ਮਹਾਰਾਜ ਗੜੀ ਬੇਨਤੀ ਵੀ ਸੰਗਤਾਂ ਲਿਆ ਕੇ ਸੇਵਾ ਕਰਨ, ਬੀਜ ਤੇ ਖਾਦ ਤੇ ਤੇਲ ਇਹ ਦੇਣ ਮਹਾਰਾਜ।
ਇਹ ਕਿੰਨਾ ਕੁ ਇਲਾਕਾ ਜਿਹੜਾ ਜਿਹੜਾ ਕਿ ਪ੍ਰਭਾਵਿਤ ਹੋਇਆ?
ਇਹ ਜੀ ਘੱਟ ਤੋਂ ਘੱਟ ਢਾਈ ਤਿੰਨ ਸੌ ਕਿੱਲਾ, ਤਿੰਨ ਸੌ ਕਿੱਲੇ ਉੱਪਰ ਹੀ ਆ ਪੈਲੀ ਜਿਹੜੀ ਖਰਾਬ ਹੋਈ ਪਈ ਆ ਕੋਲ ਬੁੱਢੇ।